ਪੰਜਾਬ ਦੇ ਵਿੱਚ ਇਸ ਵੇਲੇ ਤਿੰਨ ਤਰ੍ਹਾਂ ਦੀਆਂ ਆਵਾਜ਼ਾਂ ਸਭ ਦੇ ਕੰਨਾਂ ਤੱਕ ਪਹੁੰਚ ਰਹੀਆਂ। ਲੀਡਰਾਂ ਦੇ ਪਿੱਛੇ ਲੱਗਣ ਵਾਲੇ ਨਾਅਰਿਆਂ ਦੀਆਂ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੂਜੀ ਆਵਾਜ਼ ਹੈ ਗੋਲੀਆਂ ਦੀ ਤਾੜ-ਤਾੜ ਦੀ, ਕਿਤੇ ਵੀ ਚੱਲਦੀ ਆ, ਕਦੇ ਵੀ ਚੱਲਦੀ ਆ, ਕਿਸੇ ਨੂੰ ਵੀ ਕਿਸੇ ਵੱਲੋਂ ਵੀ ਮਾਰ ਦਿੱਤਾ ਜਾਂਦਾ। ਤੇ ਤੀਜੀ ਆਵਾਜ਼ ਵੈਣਾਂ ਦੀ, ਜਿਨ੍ਹਾਂ ਦੇ ਘਰ ਦੇ ਵਿੱਚ ਸੱਥਰ ਵਿਛਦਾ ਉੱਥੇ ਵੈਣ ਪੈਂਦੇ ਆ, ਉਹ ਵੈਣ ਕਾਲਜੇ ਨੂੰ ਪਾੜ ਜਾਂਦੇ ਆ। ਇਹਨਾਂ ਤਿੰਨ ਆਵਾਜ਼ਾਂ ਤੋਂ ਬਿਨਾਂ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕੋਈ ਵੀ ਆਵਾਜ਼ ਸਥਾਈ ਨਹੀਂ। ਇਹ ਉਹ ਆਵਾਜ਼ਾਂ ਜਿਹੜੀਆਂ ਥੋੜ੍ਹੇ-ਥੋੜ੍ਹੇ ਸਮੇਂ ਬਾਅਦ ਤੁਹਾਡੇ ਕੰਨਾਂ ਤੱਕ ਪਹੁੰਚਦੀਆਂ ਜਾਂ ਪਹੁੰਚਾ ਦਿੱਤੀਆਂ ਜਾਂਦੀਆਂ। ਹੁਣ ਇਹੋ ਜਿਹੀ ਵੈਣਾਂ ਦੀ, ਗੋਲੀਆਂ ਦੀ ਤਾੜ-ਤਾੜ ਦੀ ਤੇ ਸਿਆਸੀ ਸ਼ਗੂਫਿਆਂ ਦੀ ਆਵਾਜ਼ ਸੁਣਾਈ ਦਿੱਤੀ ਹੈ ਸ਼ਹਿਣਾ ਪਿੰਡ ਦੇ ਵੱਲੋਂ। ਬਰਨਾਲਾ ਦੇ ਕੋਲੇ ਪਿੰਡ ਹੈ ਸ਼ਹਿਣਾ। ਸ਼ਹਿਣਾ ਪਿੰਡ ਦੇ ਵਿੱਚ ਸਾਬਕਾ ਸਰਪੰਚਣੀ ਦੇ ਪੁੱਤ ਸੁਖਵਿੰਦਰ ਸਿੰਘ ਦਾ ਪਿੰਡ ਦੇ ਹੀ ਜਿੰਦਰ ਦੇ ਵੱਲੋਂ ਕਤਲ ਕੀਤਾ ਗਿਆ। ਪੁਲਿਸ ਨੇ ਗੱਲ ਕਹੀ ਹੈ ਜੀ ਕਿ ਅਸੀਂ ਤਿੰਨ ਮੁਲਜ਼ਮ ਫੜ ਲਏ ਆ, ਜਿਹਨੇ ਕਤਲ ਕਰਵਾਇਆ, ਜਿਹਨੇ ਕਤਲ ਕੀਤਾ ਤੇ ਜਿਹਨੇ ਮਦਦ ਕੀਤੀ ਆ, ਯਾਨੀ ਕਿ ਤਿੰਨੇ ਬੰਦੇ ਅਸੀਂ ਗ੍ਰਿਫਤਾਰ ਕਰ ਲਏ ਆ। ਰਿਮਾਂਡ ਤੋਂ ਬਾਅਦ ਪੁਲਿਸ ਅਧਿਕਾਰੀਆਂ ਦਾ ਕਹਿਣਾ, ਡੀਆਈਜੀ ਕੁਲਦੀਪ ਚਹਿਲ ਸਾਹਿਬ ਦਾ, ਉਹ ਕਹਿੰਦੇ ਜੀ ਕਿ ਅਸੀਂ ਇਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖ ਦਿਆਂਗੇ। ਹੁਣ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ। ਕੁਝ ਲੋਕਾਂ ਨੇ ਇਹ ਗੱਲ ਕਹੀ ਕਿ ਸੁਖਵਿੰਦਰ ਸਿੰਘ ਦਾ ਅਸਲਾ ਜਮ੍ਹਾਂ ਕਰਵਾ ਲਿਆ ਗਿਆ ਸੀ, ਜੇ ਉਹਦੇ ਕੋਲੇ ਅਸਲਾ ਹੁੰਦਾ ਤਾਂ ਉਹ ਮੁਕਾਬਲਾ ਕਰਦਾ। ਦੂਜੇ ਪਾਸੇ ਇਹ ਵੀ ਖਬਰ ਆਈ ਹੈ ਜੀ ਕਿ ਉਹਨੂੰ ਥ੍ਰੈਟ ਸੀ, ਉਹਨੂੰ ਧਮਕੀਆਂ ਆ ਰਹੀਆਂ ਸੀ, ਉਹਦੇ ਵੱਲੋਂ ਪੁਲਿਸ ਦੇ ਕੋਲੋਂ ਸਿਕਿਉਰਿਟੀ ਮੰਗੀ ਗਈ ਸੀ ਅਧਿਕਾਰੀਆਂ ਦੇ ਕੋਲੋਂ, ਪਰ ਉਹਨੂੰ ਮਿਲੀ ਨਹੀਂ। ਹੁਣ ਪੱਤਰਕਾਰਾਂ ਦੇ ਕੋਲੇ ਕਈ ਸਵਾਲਾਂ ਦੇ ਉੱਤਰ ਦਿੱਤੇ। ਪਹਿਲਾਂ ਮੈਂ ਉਹਨਾਂ ਸਵਾਲਾਂ ਦੇ ਉੱਤਰ ਦੱਸ ਦਿਆਂ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕਿਹੜੀ ਗੱਲ ਕਹੀ ਆ, ਤੇ ਫਿਰ ਉਸ ਤੋਂ ਬਾਅਦ ਅਗਲੀ ਗੱਲ ਵੀ ਦੱਸਦੇ ਹਾਂ। ਪੁਲਿਸ ਅਧਿਕਾਰੀਆਂ ਨੇ ਗੱਲ ਕਹੀ ਹੈ, ਡੀਆਈਜੀ ਸਾਹਿਬ ਨੇ, ਉਹ ਕਹਿੰਦੇ ਜੀ ਅਸਲ ਦੇ ਵਿੱਚ ਇਹ ਪੋਲੀਟੀਕਲ ਰੰਜਿਸ਼ ਦਾ ਨਤੀਜਾ ਨਹੀਂ ਆ, ਇਹ ਅਸਲ ਦੇ ਵਿੱਚ ਆਪਸੀ ਲੈਣ ਦੇਣ ਦਾ ਨਤੀਜਾ, ਇਹ ਆਪਸ ਦੇ ਵਿੱਚ ਯਾਰੀ ਦੇ ਵਿੱਚ ਪਈ ਫਿੱਕ ਦਾ ਨਤੀਜਾ, ਕਿਉਂਕਿ ਜਿੰਦਰ ਤੇ ਸੁਖਵਿੰਦਰ, ਕਤਲ ਕਰਨ ਵਾਲਾ ਤੇ ਕਤਲ ਹੋਣ ਵਾਲਾ, ਇਹ ਦੋਵੇਂ ਆਪਸ ਦੇ ਵਿੱਚ ਪੱਕੇ ਸਾਥੀ ਵੀ ਆ, ਦੋਵੇਂ ਇੱਕੋ ਪਿੰਡ ਦੇ ਆ, ਇਸ ਕਰਕੇ ਇਹਦੇ ਪਿੱਛੇ ਆਪਾਂ ਸਿਆਸੀ ਕਹਾਣੀ ਨਹੀਂ ਕਹਿ ਸਕਦੇ। ਦੂਜੀ ਗੱਲ ਉਹਨਾਂ ਨੇ ਕਹੀ ਹੈ ਜੀ ਕਿ 5, 5.5 ਲੱਖ ਰੁਪਈਏ ਦਾ ਮਾਮਲਾ, ਜਿਹੜੀ ਕਿ ਹੁਣ ਤੱਕ ਸਾਡੇ ਕੋਲੇ ਜਾਣਕਾਰੀ ਪਹੁੰਚੀ ਆ, ਉਹਦੇ ਕਰਕੇ ਇਹ ਰੰਜਿਸ਼ ਚੱਲਦੀ ਸੀ। ਪਤਾ ਇਹ ਲੱਗਾ ਵੀ ਡੀਆਈਜੀ ਸਾਹਿਬ ਕਹਿੰਦੇ ਜੀ, ਕੁਲਦੀਪ ਚਾਹਲ, ਉਹ ਕਹਿੰਦੇ ਜੀ ਅਸੀਂ ਤਿੰਨਾਂ ਨੂੰ ਪੁਲਿਸ ਰਿਮਾਂਡ ਦੇ ਉੱਤੇ ਲੈ ਕੇ ਇੰਟਰੋਗੇਟ ਕਰਕੇ ਜਾਣਕਾਰੀ ਲਵਾਂਗੇ। ਪੈਸਿਆਂ ਦੇ ਲੈਣ ਦੇਣ ਦੀ ਗੱਲ ਆ। ਫਿਲਹਾਲ ਉਹ ਕਹਿੰਦੇ ਜੀ ਸਾਡੇ ਕੋਲੇ ਇੱਕ ਚਸ਼ਮਦੀਦ ਵੀ ਆ, ਉਹ ਚਸ਼ਮਦੀਦ ਆ ਜਿਹੜਾ ਉਹ ਅਸੀਂ ਨਸ਼ਰ ਨਹੀਂ ਕਰ ਸਕਦੇ ਤਾਂ ਜੋ ਉਹਦੀ ਸਿਕਿਉਰਿਟੀ ਨੂੰ ਕਿਸੇ ਕਿਸਮ ਦਾ ਖਤਰਾ ਨਾ ਪੈਦਾ ਹੋਵੇ। ਹੁਣ ਜਿਹੜੀ ਮਹੱਤਵਪੂਰਨ ਗੱਲ ਆ ਵੀ ਉਹ ਜਿਹੜਾ ਇਹਨਾਂ ਦੇ ਕੋਲੇ ਸੀਗਾ ਰਿਵਾਲਵਰ, ਉਹ ਕਿਉਂ ਜਮ੍ਹਾਂ ਕਰਵਾਇਆ ਸੀ ਪੁਲਿਸ ਦੇ ਕੋਲੇ, ਕੀ ਸੱਚੀ ਮੁੱਚੀ ਪੁਲਿਸ ਦੇ ਕੋਲੇ ਜਮ੍ਹਾਂ ਕਰਵਾਇਆ ਸੀ? ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਜਿਹੜਾ ਬਿਆਨ ਆਇਆ। ਡੀਆਈਜੀ ਨੇ ਇਹ ਗੱਲ ਸਾਫ਼ ਕਰਤੀ ਹੈ ਕਿ ਪੁਲਿਸ ਨੇ ਉਸ ਦਾ ਕੋਈ ਵੀ ਆਰਮਜ਼ ਲਾਇਸੈਂਸ ਜਮ੍ਹਾਂ ਨਹੀਂ ਸੀ ਕਰਵਾਇਆ, ਇਹ ਗੱਲ ਬੇਬੁਨਿਆਦ ਆ। ਉਹਨਾਂ ਨੇ ਗੱਲ ਕਹੀ ਹੈ ਕਿ ਅਸੀਂ ਰਿਕਾਰਡ ਨੂੰ ਚੈੱਕ ਕੀਤਾ, ਸੁਖਵਿੰਦਰ ਸਿੰਘ ਕਲਕੱਤਾ ਨੇ 2025 ਦੇ ਵਿੱਚ ਡੀਸੀ ਦੇ ਕੋਲ ਐਨਓਸੀ ਦੇ ਲਈ ਅਪਲਾਈ ਕੀਤਾ ਸੀ, ਉਹ ਆਪਣਾ ਰਿਵਾਲਵਰ ਵੇਚਣਾ ਚਾਹੁੰਦਾ ਸੀ।
ਜਿਸ ਤੋਂ ਬਾਅਦ ਇਹ ਹਥਿਆਰ ਵੇਚ ਦਿੱਤਾ ਤੇ ਨਵੇਂ ਵੈਪਨ ਦੇ ਲਈ ਅਪਲਾਈ ਕੀਤਾ। ਕਲਕੱਤਾ ਦਾ ਲਾਇਸੈਂਸ 2029 ਤੱਕ ਵੈਲਿਡ ਹੈ, ਮਿਆਦ ਉਹਦੀ ਉਦੋਂ ਤੱਕ ਆ। ਹੁਣ ਅਗਲੀ ਗੱਲ, ਜਿਹੜਾ ਸਵਾਲ ਹੈ ਜੀ ਕਿ ਸਿਕਿਉਰਿਟੀ ਮੰਗੀ ਪਰ ਸਿਕਿਉਰਿਟੀ ਦਿੱਤੀ ਨਹੀਂ, ਉਹਦਾ ਜਵਾਬ ਉਹਨਾਂ ਨੇ ਇਹ ਦਿੱਤਾ ਜੀ ਕਿ ਦੇਖੋ, ਇਹਦੇ ਬਾਰੇ ਐਸਐਸਪੀ ਸਾਹਿਬ ਜਾਣਕਾਰੀ ਦੇਣਗੇ ਕਿ ਕੀ ਮੰਗ ਕੀਤੀ ਗਈ ਸੀ, ਕੀ ਇਹਦੇ ਪਿੱਛੇ ਕਾਰਨ ਸੀ। ਤੇ ਹੁਣ ਅਗਲਾ ਸਵਾਲ ਇਹ ਆ, ਕਿਉਂਕਿ ਇੱਥੇ ਭਦੌੜ ਦੇ ਵਿਧਾਇਕ ਦੇ ਨਾਲ ਇੱਕ ਵੀਡੀਓ ਬਹੁਤ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਦੋਂ ਦੋਵਾਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਈ ਸੀ, ਉਹ ਕੁਝ ਮਹੀਨੇ ਪਹਿਲਾਂ ਦੀ ਆ, ਜਿਹਦੇ ਵਿੱਚ ਬੜੀਆਂ ਤਲਖ ਗੱਲਾਂ ਹੋ ਰਹੀਆਂ। ਹੁਣ ਇਹਦੇ ਪਿੱਛੇ ਸਿਆਸੀ ਕਾਰਨ ਜੋੜਿਆ ਜਾ ਰਿਹਾ ਵੀ ਕਿਤੇ ਕਰਵਾਇਆ ਤਾਂ ਨਹੀਂ ਗਿਆ ਕਤਲ, ਸੁਪਾਰੀ ਦੇ ਕੇ ਤਾਂ ਨਹੀਂ ਕਤਲ ਕਰਵਾਇਆ ਗਿਆ। ਕਾਰਨ ਲੱਭਦਿਆਂ ਲੱਭਦਿਆਂ ਪਤਾ ਨਹੀਂ ਕਿੰਨੇ ਮਹੀਨੇ ਬੀਤ ਜਾਣੇ ਆ ਤੇ ਸੁਖਵਿੰਦਰ ਸਿੰਘ ਵਾਂਗੂ ਪਤਾ ਨਹੀਂ ਹੋਰ ਕਿਹਦਾ ਕਤਲ ਹੋ ਜਾਣਾ। ਇਹ ਗੱਲ ਕੌੜੀ ਆ। ਜੇ ਅੱਜ ਪਿੰਡ ਦਾ ਬੰਦਾ ਪਿੰਡ ਦੇ ਬੰਦੇ ਨੂੰ ਗੋਲੀ ਮਾਰ ਕੇ, ਗਲ ਦੇ ਵਿੱਚ ਗੋਲੀ ਮਾਰ ਕੇ ਮਾਰ ਸਕਦਾ, ਪਹਿਲਾ ਸਵਾਲ ਇਹ ਜੀ ਕਿ ਬੰਦਾ ਯਕੀਨ ਕਿਹਦੇ ਉੱਤੇ ਕਰੂਗਾ? ਦੂਜੀ ਗੱਲ ਇਹ ਵੀ ਜੇਕਰ 5 5.5 ਲੱਖ ਰੁਪਏ ਦਾ ਮਾਮਲਾ ਵੀ ਹੋਵੇ ਤਾਂ ਯਾਰੀ ਦੇ ਵਿੱਚ ਆਹ ਕੁਝ ਵੀ ਹੁੰਦਾ, ਗੱਦਾਰੀ ਕਿਵੇਂ ਹੁੰਦੀ ਆ? ਤੀਜੀ ਗੱਲ ਇਹ ਵੀ ਜੇਕਰ ਇਹ ਸਿਆਸੀ ਕਾਰਨ ਵੀ ਹੋਵੇ ਤਾਂ ਪਿੰਡਾਂ ਤੱਕ ਰਾਜਨੀਤੀ ਕਿਸ ਤਰੀਕੇ ਨਾਲ ਪਹੁੰਚ ਚੁੱਕੀ ਹੈ, ਇਹ ਵੀ ਜਾਣਦੇ ਆ। ਤੇ ਚੌਥਾ ਸਵਾਲ ਇਹ ਆ ਕਿ ਜਿਹੜੇ ਭੈਣਾਂ ਵੀਰ ਅੱਜ ਸੰਘਰਸ਼ ਕਰ ਰਹੇ ਆ, ਇਹਨਾਂ ਦੇ ਸੰਘਰਸ਼ ਨੂੰ ਕਿੰਨੇ ਕੁ ਲੰਮੇ ਸਮੇਂ ਦਾ ਬੂਰ ਪਊਗਾ, ਸਮਾਂ ਦੱਸੂਗਾ। ਜਦੋਂ ਆਮ ਤੌਰ ਤੇ ਬੰਦੇ ਦਾ ਸੰਸਕਾਰ ਹੋ ਜਾਂਦਾ, ਭੋਗ ਪੈ ਜਾਂਦਾ, ਬਾਅਦ ਦੇ ਵਿੱਚ ਇਕੱਲੀਆਂ ਤਰੀਕਾਂ ਹੁੰਦੀਆਂ, ਤਰੀਕਾਂ ਭੁਗਤੀ ਚੱਲੋ, ਜੁੱਤੀਆਂ ਘਸਾਈ ਚੱਲੋ, SIT ਬਣ ਜਾਂਦੀ ਆ, ਪੜਤਾਲ ਕਰਾਂਗੇ, ਪੜਤਾਲ ਦੇ ਵਿੱਚੋਂ ਆਹ ਕਸੂਰਵਾਰ ਨਿਕਲਿਆ, ਆਹ ਬੇਕਸੂਰ ਨਿਕਲਿਆ, ਇਹਨੂੰ ਨਾਮਜ਼ਦ ਕਰ ਲਿਆ, ਇਹਨੂੰ ਫੜ ਲਿਆ, ਇਹ ਭੱਜਿਆ ਹੋਇਆ। ਇਹਨਾਂ ਗੱਲਾਂ ਦੇ ਵਿੱਚੋਂ ਕੁਝ ਹੋਰ ਕਦੇ ਨਿਕਲਿਆ ਤਾਂ ਮੈਨੂੰ ਆਪ ਜੀ ਦੱਸ ਦਿਓ। ਇਹ ਇਕੱਲੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਨਹੀਂ, ਇਹ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਭਰੋਸੇ ਦਾ ਵੀ ਕਤਲ ਹੈ। ਪੰਜਾਬ ਦੇ ਵਿੱਚ ਇੱਕ ਬੰਦਾ ਜਿਹੜਾ ਕਿ ਸਪਸ਼ਟ ਤੌਰ ਦੇ ਉੱਤੇ ਗਲਤ ਨੂੰ ਗਲਤ ਕਹਿੰਦਾ, ਇਹ ਉਹਦੀ ਆਵਾਜ਼ ਨੂੰ ਦੱਬ ਕੇ ਬਾਕੀਆਂ ਨੂੰ ਚਾਨਣ ਕਰਨ ਦਾ ਵੀ ਕਤਲ ਆ ਵੀ ਭਾਈ ਜੇਕਰ ਤੁਸੀਂ ਵੀ ਬੋਲੋਗੇ ਇਉਂ ਹੋ ਜਾਂਦਾ। ਇਹਦੇ ਪਿੱਛੇ ਕੋਈ ਸਿਆਸੀ ਜਰਬਾ ਤਕਸੀਮਾਂ ਹੈ ਕਿ ਨਹੀਂ ਹੈ, ਮੈਨੂੰ ਇਹਦੇ ਬਾਰੇ ਤਾਂ ਪਤਾ ਨਹੀਂ। ਇਹ ਤਾਂ ਚਲੋ ਆਉਂਦੇ ਸਮੇਂ ਦੇ ਵਿੱਚ ਲੋਕ ਭੈਣਾਂ ਵੀਰ ਦੱਸਣਗੇ, ਪੜਤਾਲ ਦੀ ਰਿਪੋਰਟ ਦੱਸੂਗੀ। ਪਰ ਉਸ ਪਰਿਵਾਰ ਦਾ ਕਸੂਰ ਕੀ ਆ ਜਿਹੜੇ ਪਰਿਵਾਰ ਦਾ ਜਵਾਨ ਮੁੰਡਾ ਤੁਸੀਂ ਲੈ ਬੈਠੇ ਆ, ਜਿਹੜੇ ਪਰਿਵਾਰ ਦਾ ਤੁਸੀਂ ਬਿਲਕੁਲ ਸੱਤਿਆਨਾਸ਼ ਕਰਕੇ ਰੱਖਤਾ। ਤੁਸੀਂ ਦੇਖੋ, ਬੰਦਾ ਇਹ ਗੱਲ ਕਹਿ ਰਿਹਾ ਜਿਹਨੇ ਗੋਲੀ ਮਾਰੀ ਆ, ਉਹ ਬੰਦਾ ਵੀਡੀਓ ਕਾਲ ਤੇ ਗੱਲ ਕਹਿ ਰਿਹਾ, ਉਹ ਮਤਲਬ ਵੀਡੀਓ ਬਣਾਉਂਦਾ ਇਹ ਗੱਲ ਕਹਿ ਰਿਹਾ, ਜਿਹੜਾ ਕਹਿੰਦਾ ਜੀ ਕਿ ਮੈਨੂੰ ਲਾਈਵ ਹੋਣਾ ਤਾਂ ਨਹੀਂ ਆਉਂਦਾ, ਪਰ ਇਹਨੇ ਸਾਨੂੰ ਠੂਠਾ ਫੜਾਤਾ ਸੀ, ਜਿਹਦੇ ਕਰਕੇ ਬੜਾ ਸਮਝਾਇਆ ਸੀ, ਫਿਰ ਇਹਨਾਂ ਨਾਲ ਅੱਜ ਆਹ ਕਰਨਾ ਪਿਆ। ਜਿਹਨੇ ਕੋਲੇ ਠੂਠਾ ਫੜਿਆ, ਯਾਨੀ ਕਿ ਜਿਨ੍ਹਾਂ ਦੇ ਕੋਲੇ ਠੂਠਾ, ਉਹਨਾਂ ਦੇ ਕੋਲੇ ਪਿਸਤੌਲ ਵੀ ਆ, 32 ਬੋਰ ਦਾ ਪਿਸਤੌਲ ਆ। ਠੂਠੇ ਵਾਲੇ ਬੰਦਿਆਂ ਦੇ ਕੋਲੇ ਰੋਟੀ ਹੈ ਨਹੀਂ, ਪਰ ਪਿਸਤੌਲ ਹੈਗਾ ਪੰਜਾਬ ਦੇ ਵਿੱਚ। ਇਹਦਾ ਮਤਲਬ ਇਹ ਨਿਕਲਿਆ ਲੁਧਿਆਣੇ ਦੇ ਵਿੱਚੋਂ ਪਿਸਤੌਲ ਲੈ ਕੇ ਆਏ ਆ।
ਕੁਝ ਕੁ ਦਿਨ ਪਹਿਲਾਂ ਲੈ ਕੇ ਆਏ ਆ। ਕੀ ਇਹ ਲਾਇਸੈਂਸੀ ਸੀ ਜਾਂ ਗੈਰ ਲਾਇਸੈਂਸੀ ਸੀ, 2 ਨੰਬਰ ਦੇ ਵਿੱਚ ਸੀ, ਸਵਾਲ ਇੱਕ ਇਹ ਵੀ ਆ। ਤੇ ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਇਹ ਇਕੱਠ ਵੀ ਪਹਿਲੀ ਵਾਰ ਨਹੀਂ ਹੋਇਆ, ਇਹ ਖਬਰ ਪੰਜਾਬੀਆਂ ਨੇ ਭੁੱਲਣੀ ਵੀ ਪਹਿਲੀ ਵਾਰ ਨਹੀਂ। ਕਿੰਨੇ ਕਤਲ ਬੀਤੇ ਦੇ ਵਿੱਚ ਹੋਏ ਆ ਤੇ ਪਤਾ ਨਹੀਂ ਕਿਹਦਾ ਕਿਹਦਾ ਹੋਣਾ। ਮਾਫ ਕਰਨਾ, ਅੱਜ ਪੰਜਾਬ ਦੇ ਵਿੱਚ ਬੰਦਾ ਖੇਤ ਨੂੰ ਜਾਣ ਵੇਲੇ ਸੁਰੱਖਿਅਤ ਨਹੀਂ ਮਹਿਸੂਸ ਕਰਦਾ। ਉਹਨੂੰ ਡਰ ਹੁੰਦਾ ਪਾਣੀ ਲਾ ਕੇ ਘਰੇ ਮੁੜਨਾ ਕਿ ਨਹੀਂ ਮੁੜਨਾ। ਕੋਈ ਬੰਦਾ ਦਫ਼ਤਰ ਦੇ ਵੱਲ ਜਾਂਦਾ ਸੁਰੱਖਿਅਤ ਨਹੀਂ ਹੁੰਦਾ, ਉਹਨੂੰ ਡਰ ਹੁੰਦਾ ਘਰੇ ਮੁੜਨਾ ਕਿ ਨਹੀਂ ਮੁੜਨਾ। ਅੱਜ ਹਾਲਾਤ ਇਹ ਬਣੇ ਪਏ ਆ। ਜੇ ਤੁਹਾਡਾ ਕੰਮ ਚੱਲਦਾ ਤੁਹਾਨੂੰ ਤਾਂ ਫੋਨ ਆਉਂਦਾ ਵੀ ਤੇਰੇ ਗੋਲੀ ਵੱਜ ਜਾਣੀ ਆ, ਨਹੀਂ ਚੱਲਦਾ ਤੁਸੀਂ ਤਾਂ ਮਰਦੇ ਆ। ਜੇ ਕਿਸੇ ਨਾਲ ਕੋਈ ਸਿਆਸੀ ਸਾਂਝ ਆ ਤੁਸੀਂ ਤਾਂ ਮਰਦੇ ਆ, ਤੇ ਜੇ ਕਿਸੇ ਨਾਲ ਗੂੜ੍ਹੀ ਸਾਂਝ ਆ ਤੇ ਫਿਰ ਤੁਸੀਂ ਸੁਖਵਿੰਦਰ ਸਿੰਘ ਕਲਕੱਤਾ ਦੇ ਵਾਂਗੂ ਮਰਦੇ ਆ। ਜਿੰਦਰ ਵਰਗਿਆਂ ਦਾ ਕੀ ਜਾਣਾ, ਗੱਲ ਤਾਂ ਇਹ ਆ ਜਿਨ੍ਹਾਂ ਦੇ ਘਰ ਦਾ ਗਿਆ ਉਹ ਗਿਆ। ਜਿੰਦਰ ਨੂੰ ਅਸੀਂ ਨਹੀਂ ਦੇਖਣਾ ਕਦੇ ਵੀ ਭਾਈ ਉਹਨੂੰ ਫਾਹੇ ਲਾ ਦਿੱਤਾ ਗਿਆ। ਇਹਦੇ ਵਿੱਚ ਪਤਾ ਨਹੀਂ ਕਾਨੂੰਨ ਕਿੰਨਾ ਲੰਮਾ ਸਮਾਂ ਲਟਕੀ ਜਾਣਾ, ਗੱਲ ਕਿਵੇਂ ਕਿਵੇਂ ਹੋਈ ਜਾਣੀ ਆ। ਪਰ ਜਿਨ੍ਹਾਂ ਦਾ ਚਲਾ ਗਿਆ ਪੀੜ ਉਹਨਾਂ ਦੀ ਆ, ਕਿਸੇ ਸਿਆਸੀ ਆਗੂ ਦੀ ਪੀੜ ਨਹੀਂ, ਕਿਸੇ ਹੋਰ ਬੰਦੇ ਦੀ ਪੀੜ ਨਹੀਂ। ਕੁਝ ਕੁ ਲੋਕਾਂ ਨੂੰ ਪੀੜ ਹੁੰਦੀ ਆ ਜਿਹੜੇ ਕਿ ਇਨਸਾਫ ਪਸੰਦ ਹੁੰਦੇ ਆ, ਪਰ ਆਮ ਲੋਕਾਂ ਨੂੰ ਕੋਈ ਬਹੁਤੀ ਵੱਡੀ ਪੀੜ ਇਹ ਮਹਿਸੂਸ ਹੁੰਦੀ ਨਹੀਂ। ਹੁਣ ਤੁਸੀਂ ਇੱਕ ਅਗਲੀ ਗੱਲ ਦੇਖ ਲਓ, ਪੰਜਾਬ ਦੇ ਵਿੱਚ ਬਦਮਾਸ਼ੀ, ਗੁੰਡਾਗਰਦੀ, ਦਹਿਸ਼ਤ ਕਿਵੇਂ ਆ। ਲੰਘੇ ਕੱਲ੍ਹ ਲੁਧਿਆਣੇ ਦੇ ਪੱਖੋਵਾਲ ਰੋਡ ਦੇ ਉੱਤੇ ਲਲਤੋਂ ਚੌਂਕੀ ਦੇ ਕੋਲ ਪੁਲਿਸ ਨੇ ਨਾਕਾ ਲਾਇਆ। ਨਾਕਾ ਲਾ ਕੇ ਪੁਲਿਸ ਗੱਡੀਆਂ ਨੂੰ ਰੋਕ ਰਹੀ ਆ, ਮੋਟਰਸਾਈਕਲ ਸਵਾਰਾਂ ਨੂੰ ਰੋਕਣ ਵਾਸਤੇ ਹੱਥ ਦਿੱਤਾ। ਉਹਨਾਂ ਨੇ ਮੋਟਰਸਾਈਕਲ ਰੋਕਣ ਦੀ ਥਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਕਿਸੇ ਪੁਲਿਸ ਮੁਲਾਜ਼ਮ ਦੇ ਨਹੀਂ ਲੱਗੀਆਂ, ਪਰ ਉੱਥੇ ਇੱਕ ਆਮ ਸਧਾਰਨ ਬੰਦਾ ਸੀ, ਉਹਦੇ ਗੋਲੀ ਵੱਜੀ ਆ, ਉਹਨੂੰ ਇਸ ਵੇਲੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਪੁਲਿਸ ਦੇ ਵੱਲ ਤਾਂ ਸ਼ਰੇਆਮ ਗੋਲੀਆਂ ਚੱਲ ਰਹੀਆਂ ਤੇ ਆਪਾਂ ਇਹ ਗੱਲ ਕਹਿੰਦੇ ਕਿ ਭਾਈ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਇਹ ਤਾਂ ਭਾਈ ਡਰਦੇ ਬਹੁਤ ਆ, ਥਰ-ਥਰ ਕੰਬਦੇ, ਸਾਡੇ ਕਾਨੂੰਨ ਤੋਂ ਸਖਤ ਬਹੁਤ ਆ, ਇਹ ਸਖਤੀ ਦੇ ਕਰਕੇ ਭੱਜੇ ਫਿਰਦੇ ਆ। ਪੰਜਾਬ ਦੇ ਵਿੱਚ ਪੁਲਿਸ ਦਾ ਡਰ ਮੁੱਕ ਗਿਆ, ਪੰਜਾਬ ਦੇ ਵਿੱਚ ਕਾਨੂੰਨ ਦਾ ਡਰ ਮੁੱਕ ਗਿਆ। ਅਸੀਂ ਫਿਲਮਾਂ ਦੇ ਵਿੱਚ ਵੇਖਦੇ ਹੁੰਦੇ ਸੀ ਵੀ ਹੱਥ ਦੇ ਕੇ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਗੁੰਡਿਆਂ ਨੇ ਗੋਲੀਆਂ ਚਲਾਤੀਆਂ। ਪੈਰ ਪੈਰ ਤੇ ਗੁੰਡਾ ਅੱਜ ਪੰਜਾਬ ਦੇ ਵਿੱਚ, ਪੈਰ ਪੈਰ ਦੇ ਉੱਤੇ ਆਹ ਕੁਝ ਹੁੰਦਾ ਤੇ ਪਤਾ ਨਹੀਂ ਅਗਲੀ ਵਾਰੀ ਭਾਈ ਕਿਹਦੀ ਆ ਜਾਣੀ ਆ। ਸੋ ਉਸ ਤੋਂ ਅਗਲੀ ਗੱਲ, ਤਰਨ ਤਾਰਨ ਦੇ ਵਿੱਚ ਇੱਕ ਪਿੰਡ ਆ ਜੀ ਬਹਾਦਰ ਨਗਰ, ਇੱਥੇ ਪੁੱਤ ਨੇ ਆਪਦੇ ਪਿਓ ਦਾ ਗੋਲੀ ਮਾਰ ਕੇ ਕਤਲ ਕਰਤਾ। ਸੁਖਵੰਤ ਸਿੰਘ ਰਿਟਾਇਰਡ ਫੌਜੀ ਆ, ਉਹਨੂੰ ਉਹਦੇ ਪੁੱਤ ਨੇ ਗੋਲੀ ਮਾਰ ਕੇ, ਪਤਾ ਕਿਉਂ ਮਾਰਿਆ? ਇਹ ਚਾਹੁੰਦਾ ਸੀ, ਬਾਪ ਚਾਹੁੰਦਾ ਸੀ ਕਿ ਆਪਾਂ ਜਿਹੜੀ ਫਸਲ ਆ ਉਹ ਹੋਰ ਮੰਡੀ ਤੇ ਲੈ ਕੇ ਜਾਣੀ ਆ, ਪੁੱਤ ਚਾਹੁੰਦਾ ਸੀ ਹੋਰ ਮੰਡੀ ਤੇ ਲੈ ਕੇ ਜਾਣੀ ਆ। ਤੇ ਇਸ ਗੱਲ ਦੇ ਉੱਤੇ ਵਿਵਾਦ ਪੈਦਾ ਹੋਇਆ ਤੇ ਪੁੱਤ ਨੇ ਪਿਓ ਦੇ ਗੋਲੀ ਮਾਰ ਕੇ ਉਹਨੂੰ ਮਾਰਤਾ। ਹੁਣ ਅਗਲੀ ਗੱਲ ਦੇਖੋ, ਉਸ ਤੋਂ ਬਾਅਦ ਆਪਦੇ ਇਸ ਟੱਬਰ ਦੇ ਜੀਅ ਨੂੰ, ਯਾਨੀ ਕਿ ਪੁੱਤ ਨੂੰ ਬਚਾਉਣ ਦੇ ਲਈ ਸਾਰੇ ਟੱਬਰ ਨੇ ਸਾਜ਼ਿਸ਼ ਰਚੀ, ਇਹਦਾ ਸੰਸਕਾਰ ਕਾਹਲੀ ਕਾਹਲੀ ਕਰਤਾ। ਪਿੰਡ ਦੇ ਵਿੱਚ ਗੱਲ ਉੱਡ ਗਈ, ਕਿਸੇ ਨੇ ਪੁਲਿਸ ਨੂੰ ਫੋਨ ਕਰਤਾ, ਪੁਲਿਸ ਆਈ ਤੇ ਸੁਖਵੰਤ ਸਿੰਘ ਦੇ ਹੱਡ ਚੁੱਕ ਕੇ ਲੈ ਕੇ ਗਈ ਆ। ਸੁਖਵੰਤ ਸਿੰਘ ਦੀਆਂ ਹੱਡੀਆਂ ਲੈ ਕੇ ਗਈ ਆ ਫੋਰੈਂਸਿਕ ਲੈਬ ਨੂੰ ਭੇਜਣ ਵਾਸਤੇ। ਇਹ ਅੱਜ ਪੰਜਾਬ ਦੇ ਵਿੱਚ ਹਾਲਾਤ ਆ। ਸਿਰਫ ਤਿੰਨ ਗੱਲਾਂ ਦੱਸੀਆਂ।
ਦੋ ਬੰਦੇ ਮਾਰੇ ਗਏ ਆ, ਇੱਕ ਥਾਂ ਦੇ ਉੱਤੇ ਪੁਲਿਸ ਤੇ ਗੋਲੀ ਚਲਾਈ ਆ। ਤੇ ਪੰਜਾਬ ਦੇ ਵਿੱਚ ਪੁਲਿਸ ਤੋਂ ਡਰਦਾ ਕੌਣ ਆ? ਨਾ ਪੁੱਤ ਡਰਿਆ ਆਪਦੇ ਪਿਓ ਨੂੰ ਮਾਰਨ ਵੇਲੇ, ਨਾ ਪਰਿਵਾਰ ਡਰਿਆ ਆਪਦੇ ਮੁੰਡੇ ਨੂੰ ਬਚਾਉਣ ਦੇ ਲਈ ਤੇ ਜਿਹੜਾ ਮਰਿਆ ਉਹਨੂੰ ਸੰਸਕਾਰ ਕਰਨ ਦੇ ਵੇਲੇ, ਨਾ ਉਹ ਡਰੇ ਜਿਹੜੇ ਪੁਲਿਸ ਦੇ ਉੱਤੇ ਗੋਲੀਆਂ ਚਲਾ ਗਏ, ਨਾ ਇੱਥੇ ਜਿੰਦਰ ਨੇ ਸੋਚਿਆ ਵੀ ਸੁਖਵਿੰਦਰ ਦਾ ਕਤਲ ਕਰੂੰਗਾ ਤੇ ਪੁਲਿਸ ਮੇਰੇ ਨਾਲ ਕੀ ਵਿਹਾਰ ਕਰੂਗੀ। ਕਿਸੇ ਦਾ ਕੋਈ ਡਰ ਹੀ ਨਹੀਂ ਰਹਿ ਗਿਆ। ਮੈਂ ਨਾ ਜਦੋਂ ਵੀ ਅੱਜ ਤੱਕ ਪ੍ਰੋਗਰਾਮ ਦੇ ਵਿੱਚ ਇਹ ਗੱਲ ਕਹੀ ਆ ਕਿ ਪੰਜਾਬ ਨੂੰ ਵਿਚਾਰਾਂ ਦੀ ਲੋੜ ਆ, ਹਥਿਆਰਾਂ ਦੀ ਨਹੀਂ, ਤਾਂ ਬਹੁਤ ਸਾਰੇ ਲੋਕ ਇਹ ਗੱਲ ਕਹਿ ਦਿੰਦੇ, ਲੈ ਤੁਹਾਨੂੰ ਕੀ ਪਤਾ ਹਥਿਆਰ ਬੰਦੇ ਨੂੰ ਰੱਖਣਾ ਪੈਂਦਾ, ਸਾਨੂੰ ਗੁਰੂ ਸਾਹਿਬਾਨ ਨੇ ਵੀ ਇਹ ਗੱਲ ਕਹੀ ਹੈ ਕਿ ਸ਼ਸਤਰ ਰੱਖੋ ਕੋਲ। ਬਿਲਕੁਲ ਤੁਹਾਡੀ ਗੱਲ ਸਹੀ ਹੈ, ਗੁਰੂ ਸਾਹਿਬਾਨ ਨੇ ਸਾਨੂੰ ਸ਼ਸਤਰ ਰੱਖਣ ਦੀ ਗੱਲ ਕਹੀ ਆ, ਪਰ ਉਹਨਾਂ ਨੇ ਜ਼ੁਲਮ ਦੇ ਟਾਕਰੇ ਵਾਸਤੇ ਰੱਖਣ ਦੀ ਗੱਲ ਕਹੀ ਆ। ਗੁਰੂ ਸਾਹਿਬਾਨ ਨੇ ਸਿੱਖਿਆ ਦਿੱਤੀ ਆ ਕਿ ਜੇਕਰ ਕਿਸੇ ਮਜ਼ਲੂਮ ਦੇ ਨਾਲ ਧੱਕਾ ਹੁੰਦਾ ਹੋਵੇ ਤਾਂ ਤੁਸੀਂ ਸ਼ਸਤਰ ਚੱਕਣਾ, ਹਥਿਆਰ ਚੱਕਣਾ। ਗੁਰੂ ਸਾਹਿਬ ਨੇ ਇਹ ਗੱਲ ਕਹੀ ਆ, ਜੇ ਕਿਸੇ ਬੇਕਸੂਰ ਦੇ ਨਾਲ ਧੱਕਾ ਹੋ ਰਿਹਾ ਤਾਂ ਚੁੱਕਣਾ। ਗੁਰੂ ਸਾਹਿਬ ਨੇ ਇਹ ਨਹੀਂ ਗੱਲ ਕਹੀ ਕਿ ਸ਼ਰਾਬ ਪੀ ਕੇ ਵਿਆਹ ਦੇ ਵਿੱਚ ਫਾਇਰਿੰਗ ਕਰੋ। ਗੁਰੂ ਸਾਹਿਬ ਨੇ ਇਹ ਨਹੀਂ ਗੱਲ ਕਹੀ ਕਿ ਭਾਈ ਤੁਹਾਡੇ ਨੇਫਿਆਂ ਦੇ ਵਿੱਚ 2 ਨੰਬਰ ਦੇ ਹਥਿਆਰ ਟੰਗੇ ਹੋਣ ਤੇ ਤੁਸੀਂ ਪੁਲਿਸ ਦੇ ਵੱਲ ਗੋਲੀਆਂ ਚਲਾ ਦਿਓ। ਗੁਰੂ ਸਾਹਿਬ ਨੇ ਇਹ ਵੀ ਨਹੀਂ ਗੱਲ ਕਹੀ ਕਿ ਬਹਾਦਰ ਨਗਰ ਪਿੰਡ ਦੇ ਵਿੱਚ ਪਿਓ ਪੁੱਤ ਨੂੰ ਮਾਰ ਦੇਵੇ, ਸ਼ਸਤਰ ਦਿੱਤੇ ਆਪਾਂ। ਗੁਰੂ ਸਾਹਿਬ ਨੇ ਇਹ ਵੀ ਨਹੀਂ ਗੱਲ ਕਹੀ ਕਿ ਜਿੰਦਰ ਸੁਖਵਿੰਦਰ ਨੂੰ ਮਾਰ ਦੇਵੇ। ਅਸੀਂ ਪੰਜਾਬੀਆਂ ਨੇ ਗੁਰੂ ਸਾਹਿਬਾਨ ਦੀ ਸਿੱਖਿਆ ਨੂੰ ਮੰਨਿਆ ਕਦੋਂ ਆ? ਸਵਾਲ ਇਹ ਆ। ਉਹਨਾਂ ਨੇ ਤਾਂ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਹੀਆਂ। ਤੁਸੀਂ ਦੱਸੋ ਅੱਜ ਪੰਜਾਬੀ ਕਿਹੜੇ ਮੁਗਲ ਦੇ ਨਾਲ ਟੱਕਰਾ ਕਰ ਰਹੇ ਆ? ਪੰਜਾਬੀ ਪੰਜਾਬੀ ਨੂੰ ਮਾਰੀ ਜਾਂਦੇ ਆ, ਪੰਜਾਬੀ ਮਰੀ ਜਾਂਦੇ ਆ, ਮਰਿਆਂ ਤੇ ਸਿਆਸਤ ਹੋਈ ਜਾਂਦੀ ਆ, ਲਾਸ਼ਾਂ ਸੜਕਾਂ ਦੇ ਵਿੱਚ ਪਈਆਂ, ਸਿਆਸੀ ਲੋਕ ਉੱਚੀਆਂ ਕੁਰਸੀਆਂ ਦੇ ਉੱਤੇ ਬੈਠੇ ਆ। ਅਗਲੇ ਸੁਖਵਿੰਦਰ ਦੀ ਉਡੀਕ ਕਰੀਏ ਕਦੋਂ ਉਹਨੇ ਮਾਰਿਆ ਜਾਣਾ ਤੇ ਕੌਣ ਸੁਖਵਿੰਦਰ ਵਰਗਾ ਹੋਊਗਾ, ਆਪਾਂ ਇਹਦੀ ਉਡੀਕ ਕਰੀਏ। ਕਦੇ ਕੋਈ ਗੈਂਗਸਟਰ ਗੋਲੀ ਮਾਰ ਗਿਆ, ਕਦੇ ਕੋਈ ਗੁਆਂਢੀ ਗੋਲੀ ਮਾਰ ਗਿਆ, ਕਦੇ ਕੋਈ ਸਿਆਸੀ ਤੌਰ ਤੇ ਮਾਰ ਗਿਆ, ਕਦੇ ਕੋਈ ਕੁਛ ਕਰ ਗਿਆ। ਇਹ ਉਹ ਪੰਜਾਬ ਨਹੀਂ ਜਿਹੜੇ ਪੰਜਾਬ ਦੀ ਅਸੀਂ ਹਮੇਸ਼ਾ ਕਾਮਨਾ ਕੀਤੀ ਆ। ਇਸ ਪੰਜਾਬ ਦੇ ਵਿੱਚ ਹੁਣ ਡਰ ਆਉਂਦਾ, ਲੋਕ ਇਹ ਗੱਲ ਕਹਿੰਦੇ ਆ, ਜਿਹੜੇ ਐਵੇਂ ਕਹਿੰਦੇ ਅਸੀਂ ਧੱਕੜ ਹੁੰਨੇ ਆ, ਅਸੀਂ ਫਲਾਣੇ ਹੁੰਨੇ ਆ, ਜਦੋਂ ਵਾਸਤਾ ਪੈਂਦਾ ਕਿਸੇ ਗੱਲ ਦੇ ਨਾਲ ਉਦੋਂ ਪਤਾ ਲੱਗਦਾ। ਫਿਰ ਆਪਾਂ ਇਹ ਗੱਲ ਕਹਿੰਦੇ ਜੀ ਵਿਦੇਸ਼ਾਂ ਦੇ ਵਿੱਚੋਂ ਬੰਦੇ ਆਉਣ ਇੱਥੇ, ਵਿਦੇਸ਼ਾਂ ਦੇ ਵਿੱਚੋਂ ਬਾਈ ਕਿਉਂ ਆਉਣ? ਉਹਨਾਂ ਨੂੰ ਮਿੱਟੀ ਖਿੱਚਦੀ ਆ, 20 ਦਿਨਾਂ ਬਾਅਦ ਉਹ ਭੱਜਣ ਦੀ ਕਰਦੇ ਆ। ਉਹ ਕਹਿੰਦੇ ਬਾਈ ਕੀ ਪਤਾ ਗੁਆਂਢੀ ਨੇ ਕਿਹੜਾ ਪਰਚਾ ਦਰਜ ਕਰਵਾ ਦੇਣਾ, ਕੀ ਪਤਾ ਵੀ ਭਾਈ ਇੱਥੇ ਕਿਹਦਾ ਫੋਨ ਆ ਜਾਣਾ, ਕੀ ਪਤਾ ਸਾਡੇ ਨਾਲ ਕੀ ਬਣ ਜਾਣਾ। ਇਸ ਕਰਕੇ ਜੇਕਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੇ ਜਹਾਜ਼ਾਂ ਦੇ ਗੇੜੇ ਇੱਧਰ ਵੱਧ ਲੱਗਣ, ਉਹਨਾਂ ਨੂੰ ਆਪਾਂ ਇਹ ਤਾਂ ਦੱਸੀਏ ਵੀ ਪੰਜਾਬ ਦੇ ਵਿੱਚ ਬੰਦਾ ਬੰਦੇ ਨੂੰ ਮਾਰਦਾ ਨਹੀਂ। ਜੇ ਕੋਈ ਮਾਰਦਾ ਤਾਂ ਪੁਲਿਸ ਟੰਗਦੀ ਬਹੁਤ ਭੈੜਾ, ਜੇ ਕੋਈ ਮਾਰਦਾ ਤਾਂ ਉਹਨੂੰ ਕਾਨੂੰਨ ਮੁਤਾਬਕ ਸਜ਼ਾ ਬਹੁਤ ਛੇਤੀ ਮਿਲਦੀ ਆ। ਇਹ ਕੁਝ ਹੁੰਦਾ ਨਹੀਂ, ਲੋਕ ਡਰੇ ਪਏ ਆ। ਬਾਬਾ ਮਿਹਰ ਕਰੇ।